ਸ਼ੂਗਰ ਵਿੱਚ ਵੱਧਦਾ ਹੈ ਹਾਰਟ ਡਿਸੀਜ਼ ਦਾ ਰਿਸਕ, ਮੌਤ ਦਾ ਖਤਰਾ ਅਠਾਈ ਪਰਸੈਂਟ। ਜਾਣੋ ਕਿਤੇ ਤੁਸੀਂ ਵੀ ਤਾਂ ਨਹੀਂ ਖੜੇ ਮੌਤ ਦੀ ਕਗਾਰ ਤੇ। ਜਾਣੋ ਕਿਸ ਤਰ੍ਹਾਂ ਕਰਨਾ ਹੈ ਇਸ ਰਿਸਕ ਨੂੰ ਮੈਨੇਜ। ਡਾਕਟਰੀ ਭਾਸ਼ਾ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਡਾਇਬੀਟੀਜ਼ ਹੋਣ ਦੇ ਨਾਲ ਹਾਰਟ ਅਟੈਕ, ਕਾਰਡੀਓਵੈਸਕੂਲਰ ਡਿਸੀਜ਼ ਅਤੇ stroke ਦੇ ਨਾਲ ਮੌਤ ਦਾ ਖਤਰਾ ਅਠਾਈ ਪਰਸੈਂਟ ਤੱਕ ਵੱਧ ਜਾਂਦਾ ਹੈ। ਡਾਇਬੀਟੀਜ਼ ਦੇ ਵਿੱਚ ਬਲੱਡ ਸ਼ੂਗਰ ਲੈਵਲ ਹਾਈ ਰਹਿੰਦਾ ਹੈ, ਜਿਸ ਦੇ ਨਾਲ ਕਿ ਹਾਰਟ ਨੂੰ ਅਤੇ ਬਲੱਡ ਵੈਸਲਸ ਨੂੰ ਕੰਟਰੋਲ ਕਰਨ ਵਾਲੀਆਂ ਜਿਹੜੀਆਂ ਨਸਾਂ ਨੇ ਉਹ ਕਮਜ਼ੋਰ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਅਜਿਹੀ ਕੰਡੀਸ਼ਨ ਬਣ ਸਕਦੀ ਹੈ ਜਿਸ ਨੂੰ ਕਿ ਸਾਇੰਸ ਦੇ ਵਿੱਚ ਐਥੇਰੋਸਕਲੇਰੋਸਿਸ ਕਹਿੰਦੇ ਨੇ। ਇਸ ਤਸਵੀਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਐਥੇਰੋਸਕਲੇਰੋਸਿਸ ਕਿਸ ਨੂੰ ਕਹਿੰਦੇ ਨੇ। ਇਸ ਦੇ ਵਿੱਚ ਆਰਟਰੀਜ਼ ਵਿੱਚ ਪਲੇਕ ਜਮ੍ਹਾਂ ਹੋਣ ਦੇ ਨਾਲ ਬਲੱਡ ਫਲੋ ਦੇ ਵਿੱਚ ਰੁਕਾਵਟ ਆਉਣ ਲੱਗਦੀ ਹੈ, ਜਿਸ ਦੇ ਨਾਲ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ ਅਤੇ ਕੰਡੀਸ਼ਨ ਲੰਬੇ ਸਮੇਂ ਤੱਕ ਅਜਿਹੀ ਰਹਿੰਦੀ ਹੈ, ਬਲੱਡ ਵੈਸਲਸ ਨੂੰ ਓਨਾ ਜ਼ਿਆਦਾ ਨੁਕਸਾਨ ਹੁੰਦਾ ਹੈ, ਜਿਸ ਦੇ ਕਾਰਨ ਹਾਰਟ ਹੈਲਥ ਵਿਗੜ ਜਾਂਦੀ ਹੈ ਅਤੇ ਹਾਰਟ ਅਟੈਕ ਅਤੇ stroke ਤੁਹਾਨੂੰ ਹੋ ਸਕਦਾ ਹੈ। ਜੇਕਰ ਡਬਲਿਊ ਐਚ ਓ ਦੀ ਗੱਲ ਕਰੀਏ ਤਾਂ ਹਾਰਟ ਦੇ ਨਾਲ ਸੰਬੰਧਿਤ ਸਮੱਸਿਆਵਾਂ ਦੁਨੀਆ ਭਰ ਵਿੱਚ ਮੌਤ ਦਾ ਸਭ ਤੋਂ ਵੱਡਾ ਕਾਰਨ ਹੈ। ਪਿਛਲੇ ਸਾਲ ਦੁਨੀਆ ਭਰ ਦੇ ਵਿੱਚ ਇੱਕ ਪੁਆਇੰਟ ਉਨਾਸੀ ਕਰੋੜ ਲੋਕਾਂ ਦੀਆਂ ਮੌਤਾਂ ਹਾਰਟ ਅਟੈਕ ਅਤੇ stroke ਕਾਰਨ ਹੋਈਆਂ, ਜਿਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਸੀ ਕਿ ਉਹਨਾਂ ਲੋਕਾਂ ਨੂੰ ਡਾਇਬਟੀਜ਼ ਸੀ, ਜਿਸ ਕਰਕੇ ਡਾਇਬਟਿਕ ਹੋਣ ਕਰਕੇ ਉਹਨਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਸੀ, ਉਹਨਾਂ ਨੂੰ stroke ਦੀ ਪ੍ਰੋਬਲਮ ਸੀ, ਹਾਰਟ ਡਿਸੀਜ਼ ਸੀ। ਸੋ ਜੇਕਰ ਤੁਸੀਂ ਵੀ ਡਾਇਬਟਿਕ ਹੋ ਤਾਂ ਤੁਸੀਂ ਵੀ ਹੋ ਸਕਦਾ ਹੈ ਮੌਤ ਦੇ ਕਗਾਰ ਤੇ ਖੜੇ ਹੋ। ਸੋ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਨਾ ਹੈ। ਪੂਰੀ ਦੁਨੀਆ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਤਿਰਾਸੀ ਕਰੋੜ ਲੋਕਾਂ ਨੂੰ ਡਾਇਬਟੀਜ਼ ਸੀ। ਸ਼ੌਕਿੰਗ ਗੱਲ ਤਾਂ ਇਹ ਹੈ ਕਿ ਪੂਰੀ ਦੁਨੀਆ ਵਿੱਚੋਂ ਇੱਕ ਚੌਥਾਈ ਉਹ ਵੀ ਜ਼ਿਆਦਾ ਲੋਕ ਡਾਇਬਟੀਜ਼ ਦੇ ਇਕੱਲੇ ਭਾਰਤ ਵਿੱਚ ਸੀ। ਇਸ ਦਾ ਮਤਲਬ ਇਹ ਹੈ ਕਿ ਡਾਇਬਟਿਕ ਲੋਕਾਂ ਦੀ ਸੰਖਿਆ ਭਾਰਤ ਦੇ ਵਿੱਚ ਲਗਾਤਾਰ ਵੱਧਦੀ ਜਾ ਰਹੀ ਹੈ। ਭਾਰਤ ਦੇ ਵਿੱਚ ਅੰਦਾਜ਼ਾ ਲਗਾਇਆ ਜਾਵੇ ਤਾਂ ਸਤੱਤਰ ਮਿਲੀਅਨ ਲੋਕ ਜਿਹੜੇ ਅਠਾਰਾਂ ਸਾਲ ਤੋਂ ਵੱਧ ਨੇ ਉਹ ਡਾਇਬਟੀਜ਼ ਟੂ ਦੀ ਪ੍ਰੋਬਲਮ ਨਾਲ ਜੂਝ ਰਹੇ ਨੇ ਅਤੇ ਪੱਚੀ ਮਿਲੀਅਨ ਤੋਂ ਵੀ ਜ਼ਿਆਦਾ ਲੋਕ ਉਹ ਨੇ ਜਿਨ੍ਹਾਂ ਨੂੰ ਹਾਈ ਰਿਸਕ ਡਾਇਬਟੀਜ਼ ਹੈ, ਜਿਹੜੇ ਕਿ ਮੌਤ ਦੀ ਕਗਾਰ ਤੱਕ ਪਹੁੰਚ ਚੁੱਕੇ ਨੇ। ਸੋ ਹੁਣ ਆਪਾਂ ਗੱਲ ਇਹ ਕਰਾਂਗੇ ਕਿ ਡਾਇਬਟੀਜ਼ ਅਤੇ ਹਾਰਟ ਦੀ ਹੈਲਥ ਦਾ ਕਨੈਕਸ਼ਨ ਕੀ ਹੈ ਆਪਸ ਦੇ ਵਿੱਚ। ਡਾਇਬਟੀਜ਼ ਇੱਕ ਲਾਈਫਸਟਾਈਲ ਡਿਸੀਜ਼ ਹੈ ਜਿਹੜੀ ਕਿ ਤੁਹਾਡੇ ਸਰੀਰ ਦੀ ਹਰ ਇੱਕ ਅੰਗ ਨੂੰ ਨੁਕਸਾਨ ਪਹੁੰਚਾਉਂਦੀ ਹੈ। ਇਸ ਦੇ ਕਾਰਨ ਬਲੱਡ ਸ਼ੂਗਰ ਲੈਵਲ ਵੀ ਵੱਧਦਾ ਹੈ ਤੇ ਸਰੀਰ ਦੇ ਵਿੱਚ ਬਲੱਡ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਜਿਹੜੀ ਹੈ ਉਹ ਹਾਰਟ, ਬ੍ਰੇਨ ਅਤੇ ਕਿਡਨੀ ਨੂੰ ਹੁੰਦੀ ਹੈ। ਇਸ ਲਈ ਡਾਇਬਟੀਜ਼ ਹੋਣ ਤੇ ਸਭ ਤੋਂ ਜ਼ਿਆਦਾ ਨੁਕਸਾਨ ਵੀ ਇਹਨਾਂ ਹੀ ਅੰਗਾਂ ਨੂੰ ਹੁੰਦਾ ਹੈ। ਇਸ ਦੇ ਨਾਲ ਬਲੱਡ ਸ਼ੂਗਰ ਲੈਵਲ ਵੱਧਦਾ ਹੈ ਤਾਂ ਆਰਟਰੀਜ਼ ਦੇ ਵਿੱਚ ਬਲੌਕ ਜੰਮਣ ਤੇ ਖਤਰਾ ਹੁੰਦਾ ਹੈ ਕਿ ਜਿਸ ਦੇ ਨਾਲ ਬਲੱਡ ਪ੍ਰੈਸ਼ਰ ਅਤੇ ਕੋਲੇਸਟ੍ਰੋਲ ਲੈਵਲ ਵੱਧ ਸਕਦਾ ਹੈ ਅਤੇ ਹਾਰਟ ਅਟੈਕ ਅਤੇ stroke ਦੀ ਵਜ੍ਹਾ ਵੀ ਬਣ ਸਕਦਾ ਹੈ।
ਜੇਕਰ ਲੰਬੇ ਸਮੇਂ ਤੋਂ ਤੁਹਾਡਾ ਬਲੱਡ ਸ਼ੂਗਰ ਲੈਵਲ ਜ਼ਿਆਦਾ ਹੈ ਤਾਂ ਇਸ ਦੇ ਪਿੱਛੇ ਬਲੱਡ ਵੈਸਲਜ਼ ਕਮਜ਼ੋਰ ਹੋਣ ਲੱਗ ਪੈਂਦੀਆਂ ਨੇ। ਸੋ ਆਸਾਨ ਭਾਸ਼ਾ ਦੇ ਵਿੱਚ ਸਮਝਾਉਂਦੇ ਆ ਕਿ ਵੈਸਲਜ਼ ਦੇ ਵਿੱਚ ਇੱਕ ਤਰ੍ਹਾਂ ਦਾ ਕੂੜਾ ਜਮ੍ਹਾਂ ਹੋਣ ਲੱਗ ਜਾਂਦਾ ਹੈ, ਜਿਸ ਨੂੰ ਮੈਡੀਕਲ ਭਾਸ਼ਾ ਦੇ ਵਿੱਚ ਪਲੈਕ ਕਹਿੰਦੇ ਆ। ਇਸ ਦੇ ਨਾਲ ਬਲੱਡ ਵੈਸਲ ਜਿਹੜੀਆਂ ਨੇ ਉਹ ਟਾਈਟ ਹੋ ਜਾਂਦੀ ਹੈ ਤੇ ਬਲੱਡ ਦਾ ਜਿਹੜਾ ਫਲੋ ਹੈ ਉਹ ਘਟ ਜਾਂਦਾ ਹੈ, ਜਿਸ ਦੇ ਨਾਲ ਬਲੱਡ ਪ੍ਰੈਸ਼ਰ ਵੱਧਦਾ ਹੈ ਅਤੇ ਜਿਹੜਾ ਕੋਲੇਸਟ੍ਰੋਲ ਲੈਵਲ ਹੈ ਉਹ ਵੀ ਵੱਧ ਜਾਂਦਾ ਹੈ। ਬਲੱਡ ਸ਼ੂਗਰ ਲੈਵਲ ਜ਼ਿਆਦਾ ਰਹਿਣ ਦੇ ਨਾਲ ਜਿਹੜਾ ਹੈ ਉਹ ਹਾਰਟ ਅਤੇ ਬਲੱਡ ਵੈਸਲ ਦੀ ਫੰਕਸ਼ਨਿੰਗ ਦੇ ਲਈ ਜਿਹੜੀ ਨਸਾਂ ਜ਼ਿੰਮੇਵਾਰ ਹੁੰਦੀਆਂ ਨੇ ਉਹ ਡੈਮੇਜ ਹੋ ਜਾਂਦੀਆਂ ਨੇ। ਡਾਇਬੀਟਿਕ ਲੋਕਾਂ ਨੂੰ ਹਾਰਟ ਸੰਬੰਧੀ ਕਈ ਸਮੱਸਿਆਵਾਂ ਦਾ ਜੋਖਮ ਬਣਿਆ ਰਹਿੰਦਾ ਹੈ। ਇਸ ਦੇ ਵਿੱਚ ਸਭ ਤੋਂ ਆਮ ਹੈ ਕੋਰੋਨਰੀ ਆਰਟਰੀਜ਼ ਡਿਸੀਜ਼। ਇਸ ਦੇ ਵਿੱਚ ਹਾਰਟ ਨੂੰ ਬਲੱਡ ਸਪਲਾਈ ਕਰਨ ਵਾਲੀਆਂ ਆਰਟਰੀਜ਼ ਸੁੰਗੜਨ ਲੱਗ ਜਾਂਦੀਆਂ ਨੇ ਤੇ ਜੇਕਰ ਇਹ ਆਰਟਰੀਜ਼ ਜ਼ਿਆਦਾ ਸੁੰਗੜ ਗਈਆਂ ਤੇ ਬਲੱਡ ਦੇ ਫਲੋ ਨੂੰ ਬਲੌਕ ਹੋ ਸਕਦਾ ਹੈ ਤੇ ਜਿਹੜਾ ਕਿ ਹਾਰਟ ਅਟੈਕ ਵੀ ਬਣ ਸਕਦਾ ਹੈ। ਸੋ ਜੇਕਰ ਤੁਸੀਂ ਵੀ ਡਾਇਬੀਟਿਕ ਹੋ ਤਾਂ ਹਾਰਟ ਅਟੈਕ ਦਾ ਰਿਸਕ ਕਿਸ ਤਰ੍ਹਾਂ ਘੱਟ ਕਰਨਾ ਹੈ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਬਲੱਡ ਸ਼ੂਗਰ ਲੈਵਲ ਨੂੰ ਮੈਨੇਜ ਰੱਖਣਾ ਹੈ, ਬਲੱਡ ਪ੍ਰੈਸ਼ਰ ਨੂੰ ਮੈਨੇਜ ਰੱਖਣਾ ਹੈ, ਕੋਲੇਸਟ੍ਰੋਲ ਲੈਵਲ ਨੂੰ ਘੱਟ ਕਰਨਾ ਹੈ, ਰੂਟੀਨ ਚੈੱਕਅਪ ਕਰਵਾਉਂਦੇ ਰਹਿਣਾ ਹੈ, ਸਿਗਰਟ ਅਤੇ ਸ਼ਰਾਬ ਦਾ ਸੇਵਨ ਨਹੀਂ ਕਰਨਾ, ਡੇਲੀ ਐਕਸਰਸਾਈਜ਼ ਕਰਨਾ ਹੈ, ਚੀਨੀ, ਰਿਫਾਈਨਡ ਅਤੇ ਕਾਰਬਸ ਤੋਂ ਦੂਰ ਰਹਿਣਾ ਹੈ। ਸੋ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Punjabiyat TV ਨੂੰ ਫੇਸਬੁੱਕ ਤੇ ਫੋਲੋ ਅਤੇ YouTube ਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾਓ। ਧੰਨਵਾਦ।